ਤੁਸੀਂ ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ, ਹਾਂ, ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਖੁੱਲੀ ਲੈ ਲਓ। ਬੇਨਤੀ ਕਰੀਏ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ। ਇਹ ਜ਼ਬਰਦਸਤੀ ਥੋੜੋ ਹੈ, ਇਹ ਕੋਈ ਤਰੀਕਾ ਹੈਗਾ ਬੰਦ ਕਰਨ ਦਾ? ਉਹ ਖਾਣ ਪੀਣ ਵਾਲੀ ਚੀਜ਼ ਲੈਣ ਆਏ ਆ, ਬੰਦ ਹੈ ਜੀ, ਬੰਦ ਕਰਾ ਕੇ ਉਹ ਗਏ। ਤੁਸੀਂ ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ।
ਤੁਹਾਨੂੰ ਕੋਈ ਕਿਹਾ ਸੀ?
ਇਹ ਕਮਾਲ ਦੀ ਗੱਲ ਹੈ। ਮੈਂ ਲੈਣ ਵਾਸਤੇ ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ, ਹਾਂ, ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਖੁੱਲੀ ਲੈ ਲਓ। ਬੇਨਤੀ ਕਰੀਏ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ।
ਸਾਡੇ ਕੋਲ ਰੌਲਾ ਨੇ।
ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਵੀ ਬੰਦ ਕਰ ਦਿਓ, ਜੇ ਕੋਈ ਬੰਦ ਕਰਦਾ ਕਰੋ, ਨਹੀਂ ਕਰਨਾ ਨਾ ਕਰੋ।
ਉਹਦੀ ਮਰਜ਼ੀ ਆ, ਨਾ
ਮਰਜ਼ੀ ਨਹੀਂ, ਤੁਸੀਂ ਤਾਂ ਜ਼ਬਰਦਸਤੀ ਕਰਦੇ ਹੋ।
ਅਸੀਂ ਤਾਂ ਬੇਨਤੀ ਕਰ
ਹਾਂ, ਬੇਨਤੀ ਬੁਨਤੀ ਨਹੀਂ ਤੁਸੀਂ ਕਰਦੇ ਹੈਗੇ।
ਆਓ ਜੀ, ਆਓ ਜੀ।
ਆ ਵਿਚਾਰੇ ਖੜੇ ਨੇ ਬਾਹਰ ਸਾਰੇ। ਹਾਂ। ਇਹ ਕੋਈ ਤਰੀਕਾ ਹੈਗਾ ਤੁਹਾਡਾ? ਬੋਲੋ ਹੈ ਨਾ। ਤੁਸੀਂ ਬੰਦ ਕਰਨ ਨੂੰ ਕਹੋ, ਜਿਹਨੇ ਕਰਨਾ ਕਰ ਲਵੇ, ਜਿਹਨੇ ਨਹੀਂ ਕਰਨਾ ਨਾ ਕਰੇ।
ਪਿਆਰ ਨਾਲ ਬੰਦ ਕਰੋ, ਹੱਥ ਖੜੇ
ਨਹੀਂ, ਇਹ ਜ਼ਬਰਦਸਤੀ ਥੋੜੋ ਹੈ, ਇਹ ਕੋਈ ਤਰੀਕਾ ਹੈਗਾ ਬੰਦ ਕਰਨ ਦਾ? ਉਹ ਖਾਣ ਪੀਣ ਵਾਲੀ ਚੀਜ਼ ਲੈਣ ਆਏ ਆ, ਬੰਦ ਹੈ ਜੀ, ਬੰਦ ਕਰਾ ਕੇ ਉਹ ਗਏ। ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ।
ਤੁਹਾਨੂੰ ਕੋਈ ਕਿਹਾ ਸੀ?
ਇਹ ਕਮਾਲ ਦੀ ਗੱਲ ਹੈ। ਮੈਂ ਲੈਣ ਵਾਸਤੇ ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ, ਹਾਂ, ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਖੁੱਲੀ ਲੈ ਲਓ। ਬੇਨਤੀ ਕਰੀਏ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ।
ਸਾਡੇ ਕੋਲ ਰੌਲਾ ਨੇ।
ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਵੀ ਬੰਦ ਕਰ ਦਿਓ, ਜੇ ਕੋਈ ਬੰਦ ਕਰਦਾ ਕਰੋ, ਨਹੀਂ ਕਰਨਾ ਨਾ ਕਰੋ।
ਉਹਦੀ ਮਰਜ਼ੀ ਆ, ਨਾ
ਮਰਜ਼ੀ ਨਹੀਂ, ਤੁਸੀਂ ਤਾਂ ਜ਼ਬਰਦਸਤੀ ਕਰਦੇ ਹੋ।
ਅਸੀਂ ਤਾਂ ਬੇਨਤੀ ਕਰ
ਹਾਂ, ਬੇਨਤੀ ਬੁਨਤੀ ਨਹੀਂ ਤੁਸੀਂ ਕਰਦੇ ਹੈਗੇ।
ਆਓ ਜੀ, ਆਓ ਜੀ।
ਆ ਵਿਚਾਰੇ ਖੜੇ ਨੇ ਬਾਹਰ ਸਾਰੇ। ਹਾਂ। ਇਹ ਕੋਈ ਤਰੀਕਾ ਹੈਗਾ ਤੁਹਾਡਾ? ਬੋਲੋ ਹੈ ਨਾ। ਤੁਸੀਂ ਬੰਦ ਕਰਨ ਨੂੰ ਕਹੋ, ਜਿਹਨੇ ਕਰਨਾ ਕਰ ਲਵੇ, ਜਿਹਨੇ ਨਹੀਂ ਕਰਨਾ ਨਾ ਕਰੇ।
ਪਿਆਰ ਨਾਲ ਬੰਦ ਕਰੋ, ਹੱਥ ਖੜੇ।
ਨਹੀਂ, ਇਹ ਜ਼ਬਰਦਸਤੀ ਥੋੜੋ ਹੈ, ਇਹ ਕੋਈ ਤਰੀਕਾ ਹੈਗਾ ਬੰਦ ਕਰਨ ਦਾ? ਉਹ ਖਾਣ ਪੀਣ ਵਾਲੀ ਚੀਜ਼ ਲੈਣ ਆਏ ਆ, ਬੰਦ ਹੈ ਜੀ, ਬੰਦ ਕਰਾ ਕੇ ਉਹ ਗਏ। ਇਹ ਕੋਈ ਤਰੀਕਾ ਹੈਗਾ?